ਸ੍ਰੀ ਸਤਿੰਦਰ ਸਿੰਘ ਆਈ.ਪੀ.ਐਸ., ਸੀਨੀਅਰ ਕਪਤਾਨ ਪੁਲਿਸ, ਜ਼ਿਲ੍ਹਾ ਅੰਮ੍ਰਿਤਸਰ ਦਿਹਾਤੀ ਜੀ ਵੱਲੋਂ ਜ਼ਿਲ੍ਹਾ ਅੰਮ੍ਰਿਤਸਰ ਦਿਹਾਤੀ ਵਿੱਚ ਨਸ਼ਾ ਖਤਮ ਕਰਨ ਲਈ ਅਤੇ ਸਮਾਜ ਵਿਰੋਧੀ ਅਨਸਰਾਂ ਨੂੰ ਨੱਥ ਪਾਉਣ ਲਈ ਵਿਸ਼ੇਸ਼ ਹਦਾਇਤਾਂ ਜਾਰੀ ਕੀਤੀਆਂ। ਇਨ੍ਹਾਂ ਹਦਾਇਤਾਂ ਤਹਿਤ ਡੀਐਸਪੀ ਅਟਾਰੀ ਦੀ ਨਿਗਰਾਨੀ ਹੇਠ ਪਿੰਡ ਸੰਗਰਾੜਾ ਵਿੱਚ ਡਰੋਨ ਅਤੇ ਹੈਰੋਇਨ ਦੀ ਸੂਚਨਾ ਮਿਲੀ, ਜਿਸ ਤੇ ਤੁਰੰਤ ਕਾਰਵਾਈ ਕਰਦਿਆਂ ਉਕਤ ਜਗ੍ਹਾ ਤੇ ਇੱਕ ਸਾਂਝਾ ਆਪਰੇਸ਼ਨ ਚਲਾਇਆ ਗਿਆ। ਸਰਚ ਆਪਰੇਸ਼ਨ ਦੌਰਾਨ ਪਿੰਡ ਸੰਗਰਾੜਾ ਤੋਂ ਇੱਕ ਹੈਕਸਾ-ਕਾਪਟਰ ਡਰੋਨ ਅਤੇ ਇੱਕ ਪੈਕਟ ਹੈਰੋਇਨ ਬਰਾਮਦ ਹੋਇਆ।
ਦੇਖੋ ਬ੍ਰਦਰ, ਇਸ ਤਰ੍ਹਾਂ ਸੀਗਾ ਕਿ ਤੁਹਾਨੂੰ ਪਤਾ ਹੀ ਹੈ ਕਿ ਜਿਸ ਤਰ੍ਹਾਂ ਸਾਡੇ ਪੰਜਾਬ ਸਰਕਾਰ ਵੱਲੋਂ ਨਸ਼ੇ ਦੇ ਸੰਬੰਧ ਵਿੱਚ ਬੜੀ ਜਿਹੜੀ ਆ ਉਹ ਸਤਰਕਤਾ ਵਰਤੀ ਜਾ ਰਹੀ ਹੈ, ਉਸੇ ਕੜੀ ਦੇ ਵਿੱਚ ਆਪਣੇ ਐਸਐਸਪੀ ਦਿਹਾਤੀ ਸ੍ਰੀ ਸਤਿੰਦਰ ਸਿੰਘ ਜੀ ਹੋਣਾ ਵੱਲੋਂ ਖਾਸ ਹਦਾਇਤਾਂ ਨੇ ਕਿ ਕਿਸੇ ਵੀ ਕਿਸਮ ਦਾ ਜਿਹੜਾ ਕਿ ਨਸ਼ੇ ਦੇ ਵਿਰੁੱਧ ਜਿਹੜੀ ਵੀ ਆਪਾਂ ਮੁਹਿੰਮ ਵਿੱਢੀ ਹੋਈ ਹੈ, ਲਾਪਰਵਾਹੀ ਨਹੀਂ ਵਰਤਣੀ। ਉਸੇ ਕੜੀ ਦੇ ਵਿੱਚ ਆਪਣੇ ਐਸਐਚਓ ਸਦਰ, ਸੌਰੀ, ਲੋਪੋਕੇ ਔਰ ਚੌਂਕੀ ਇੰਚਾਰਜ ਕੱਕੜ, ਇਹਨਾਂ ਨੂੰ ਕੋਈ ਗੁਪਤ ਸੂਚਨਾ ਮਿਲੀ ਸੀਗੀ ਕਿ ਏਰੀਏ ਦੇ ਵਿੱਚ ਕੋਈ ਡਰੋਨ ਜਿਹੜਾ ਹੈ ਉਹ ਮੂਵਮੈਂਟ ਕਰ ਰਿਹਾ ਹੈ। ਇਹਨਾਂ ਨੇ ਤੁਰੰਤ ਆਪਣੇ ਯਾਦਵਿੰਦਰ ਹੋਣਾ ਤੇ ਗੁਰਮੇਲ ਹੋਣਾ ਨੇ ਐਕਸ਼ਨ ਲੈਂਦੇ ਹੋਇਆਂ ਮੌਕੇ ਤੇ ਪਹੁੰਚ ਕੇ ਰਾਤ ਨੂੰ ਸਰਚ ਕਰਨੀ ਸ਼ੁਰੂ ਕਰ ਦਿੱਤੀ ਹੈ, ਜਿਸ ਦੇ ਵਿੱਚ ਇਹਨਾਂ ਨੇ ਮੌਕੇ ਤੇ ਜਿਹੜੇ ਵੀਡੀਸੀ ਮੈਂਬਰ ਸੀਗੇ ਉਹ ਵੀ ਉੱਥੇ ਮੌਜੂਦ ਸੀਗੇ। ਸੋ ਕਹਿਣ ਤੋਂ ਭਾਵ ਇਹ ਹੈ ਕਿ ਫਿਰ ਇਹਨਾਂ ਨੇ ਸਵੇਰ ਤੱਕ ਸਾਡੀ ਸਰਚ ਜਿਹੜੀ ਹੈ ਚੱਲਦੀ ਰਹੀ ਸੱਤ ਵਜੇ ਤੱਕ। ਤੇ ਉੱਥੋਂ ਫਿਰ ਆਪਣਾ ਪਿੰਡ ਜਿਹੜਾ ਸੰਗਰਾੜਾ ਹੈਗਾ, ਉੱਥੋਂ ਜਿਹੜਾ ਕਿ ਪਾਕਿਸਤਾਨ ਵੱਲੋਂ ਡਰੋਨ ਇੱਥੇ ਆਇਆ ਸੀਗਾ ਨਸ਼ਾ ਭੇਜਣ ਦੇ ਸੰਬੰਧ ਵਿੱਚ, ਉਹ ਡਰੋਨ ਬਰਾਮਦ ਕੀਤਾ ਗਿਆ ਔਰ ਨਾਲ ਪੰਜ ਕਿਲੋ ਹੈਰੋਇਨ ਜਿਹੜੀ ਉਹ ਬਰਾਮਦ ਕੀਤੀ ਗਈ ਹੈ। ਅਗਲੀ ਕਾਰਵਾਈ ਜਿਹੜੀ ਉਹ ਜਾਰੀ ਹੈ, ਬਾਕੀ ਵੀ ਜਿਹੜੇ ਤੱਥ ਸਾਹਮਣੇ ਆਉਣਗੇ ਉਹ ਤੁਹਾਨੂੰ ਦੱਸ ਦਿੱਤੇ ਜਾਣਗੇ।
ਪਤਾ ਲੱਗਾ ਦੋਸ਼ੀਆਂ ਬਾਰੇ ਵੀ?
ਆ ਉਹ ਜ- ਕਰ ਰਹੇ ਆ, ਪਤਾ ਜੋ ਕਰ ਰਹੇ ਆ, ਉਹਦੇ ਬਾਰੇ ਜਿਹੜੇ ਵੀ ਤੱਥ ਸਾਹਮਣੇ ਆਉਣਗੇ ਤੁਹਾਡੇ ਨਾਲ ਜ਼ਰੂਰ ਸਾਂਝੇ ਕੀਤੇ ਜਾਣਗੇ। Thank you very much.